ਜਿੱਥੇ ਪੋਲੀਟੀਕਲ ਲੀਡਰਸ ਭੁੱਕੀ ਤੇ ਅਫੀਮ ਤੇ ਨਸ਼ਾ ਵਿਕਾਉਂਦੇ ਸੀ, ਮੈਂ ਸਾਰੇ ਫੜ ਕੇ ਅੰਦਰ ਦਿੱਤੇ।
ਪੋਲੀਟੀਕਲ ਲੀਡਰਸ ਲੀਡਰ ਸਾਹਿਬ ਵੀ ਕਹਿੰਦੇ ਸੀ ਉਦੋਂ।
ਠੀਕ ਹੈ, ਵਿਕਾਉਂਦੇ ਸੀ ਨੈਕਸਸ ਦੇ ਨਾਲ, ਪੁਲਿਸ ਦੇ ਨੈਕਸਸ ਦੇ ਨਾਲ। ਮੈਂ ਆਪਣੇ ਐਸਐਚਓਸ ਨੂੰ ਵੀ ਕੱਢਿਆ ਸੀ, ਈਵਨ ਪੋਲੀਟੀਕਲ ਜਿਹੜੇ ਕਰਦੇ ਸੀ ਉਹ ਦੋ ਤਿੰਨ ਵੀ ਫੜ ਕੇ ਅੰਦਰ ਦਿੱਤੇ ਸੀ।
ਹੂੰ
ਕਹਿਣ ਦਾ ਮਤਲਬ ਇਹ ਹੈ ਕਿ ਇਸ ਅਪਰੋਚ ਨੂੰ ਤੁਸੀਂ ਇਕੱਲਾ ਹਾਸਾ ਮਜ਼ਾਕ, ਨਰੇਸ਼ਨ, ਪਬਲਿਸਿਟੀ ਵਾਸਤੇ ਕਰ ਨਹੀਂ ਸਕਦੇ। ਗਰਾਊਂਡ ਤੇ ਜਾ ਕੇ ਦੇਖੋ। ਅਗਲੀ ਵੱਡੀ ਪ੍ਰੋਬਲਮ ਇਸ ਸਰਕਾਰ ਦੀ ਹੈ ਕਿ ਆਇਆ ਸਾਡੇ ਕੋਲ ਆਇਡੈਂਟੀਫਾਈਡ ਹੈਗਾ ਕਿ ਸਾਡੇ ਪੰਜਾਬ 'ਚ ਐਡਿਕਟ ਕਿੰਨੇ ਨੇ? ਦੋ ਹਜ਼ਾਰ ਪੰਦਰਾਂ ਦੇ ਵਿੱਚ ਏਮਸ ਨੇ ਇੱਕ ਸਟੱਡੀ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਇੰਨੇ ਲੱਖ ਕੰਜ਼ਿਊਮਰ ਨੇ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਆ ਗਿਆ, ਦਸ ਸਾਲ ਦੇ ਵਿੱਚ ਸਾਡੀ ਐਡਿਕਸ਼ਨ ਦੀ ਪ੍ਰੋਬਲਮ ਕਈ ਗੁਣਾ ਵੱਧ ਗਈ।
ਹੂੰ
ਠੀਕ ਹੈ, ਫੇਲੀਅਰ ਆਫ ਸਕਸੈਸਿਵ ਗਵਰਨਮੈਂਟਸ, ਚਾਹੇ ਉਹ ਅਕਾਲੀ ਬੀਜੇਪੀ ਕਹਿ ਲਓ, ਚਾਹੇ ਸਾਡੀ ਸਤਾਰਾਂ ਬਾਈ ਵਾਲੀ ਸਾਡੀ ਕਾਂਗਰਸ ਦੀ ਸਰਕਾਰ ਕਹਿ ਲਓ, ਕੈਪਟਨ ਅਮਰਿੰਦਰ ਸਾਹਿਬ ਹੋਣਾਂ ਵਾਲੀ। ਠੀਕ ਹੈ, ਕਸਮਾਂ ਖਾ ਲੀਆਂ, ਰੌਲਾ ਪਾ ਰਿਹਾ, ਸਾਰਾ ਕੁਝ ਕਰ ਲਿਆ, ਫੋਟੋਆਂ ਬੱਸਾਂ ਤੇ ਲਗਾ ਲੀਆਂ, ਏਅਰਪੋਰਟਾਂ ਤੇ ਲਗਾ ਲੀਆਂ, ਲੇਕਿਨ ਬਾਅਦ 'ਚ ਕੱਖ ਨਹੀਂ ਬਣਿਆ।
ਹੂੰ
ਕਹਿਣ ਦਾ ਮਤਲਬ ਹੈ ਇਹ ਪੰਜਾਬ ਦੀ ਮੁਸ਼ਕਲ ਆ, ਅੱਤਵਾਦ ਨਾਲੋਂ ਵੱਡੀ ਪ੍ਰੋਬਲਮ ਹੈ ਪੰਜਾਬ ਦੀ, ਜਿੰਨੇ ਜਾਨੀ ਨੁਕਸਾਨ ਹੋ ਰਿਹਾ ਪੰਜਾਬ ਦਾ। ਫਿਰ ਮਾਵਾਂ ਦੇ ਕੱਲੇ ਕੱਲੇ ਪੁੱਤ ਜਾ ਰਹੇ ਨੇ, ਭੈਣਾਂ ਰੋਂਦੀਆਂ ਕਰਲਾਉਂਦੀਆਂ ਨੇ।
ਹੂੰ ਰੋਂਦੀਆਂ ਗੱਲਾਂ ਨੂੰ।
ਇਹ ਸਾਰਾ ਕੁਝ ਜੇ ਲੜਾਈ ਲੜਨੀ ਹੈ ਤੇ ਇਹਨੂੰ ਜੇ ਯੁੱਧ ਦਾ ਨਾਂ ਦਿੱਤਾ ਆ ਤੇ ਉਹ ਨਜ਼ਰ ਆਉਣਾ ਚਾਹੀਦਾ। ਕੱਲਾ ਹਵਾ 'ਚ ਗੱਲਾਂ ਨਹੀਂ ਕਰਨੀਆਂ ਬਣਦੀਆਂ। ਡਿਮਾਂਡ ਸਪਲਾਈ ਦੀ ਸਟਰਕਚਰ ਨੂੰ, ਚੇਨ ਨੂੰ ਕੜੀ ਵਾਈਜ਼ ਬ੍ਰੇਕ ਕਰਨ ਵਾਸਤੇ ਤੁਹਾਨੂੰ ਉਸ ਡਿਮਾਂਡ ਸਪਲਾਈ ਦੇ ਨਾਲ ਆਪਣਾ ਪੈਰਲਲ ਸਿਸਟਮ, ਰੀੜ੍ਹ ਦੀ ਹੱਡੀ ਦੇ ਨਾਲ ਪੈਰਲਲ ਜਿਹਨੂੰ ਕਹਿੰਦੇ ਆ ਨਾ ਬਾਈਪਾਸ, ਉਹ ਸਾਰਾ ਕੁਝ ਬਾਈਪਾਸ ਕਰਨਾ ਪਊਗਾ। ਤਾਂ ਕਰਕੇ ਮੈਂ ਤਾਂ ਇਹ ਚਾਹੁੰਦਾ ਕਿ ਮੈਂ ਜੇਲਸ ਡਿਪਾਰਟਮੈਂਟ ਦਾ ਹੈੱਡ ਹੋਵਾਂ ਤੇ ਸੀਐਮ ਸਾਹਿਬ ਨੂੰ ਕਹਾਂ ਕਿ ਮੇਰੇ ਸੱਤ ਹਜ਼ਾਰ ਬੰਦਾ ਜੇ ਆਇਡੈਂਟੀਫਾਈ ਹੋਇਆ, ਉਹਨਾਂ ਨੂੰ ਜਿਹੜੇ ਸਾਡੇ ਦੋ ਤਿੰਨ ਵੱਡੇ ਟ੍ਰੇਨਿੰਗ ਸੈਂਟਰਸ ਨੇ, ਬਹਾਦਰਗੜ੍ਹ ਕਿਲ੍ਹਾ ਹੋ ਗਿਆ, ਆਰਟੀਸੀ ਜਹਾਨ ਕਿਲ੍ਹਾ ਹੋ ਗਿਆ, ਜਾਂ ਕੋਈ ਹੋਰ ਫੋਰਟ ਹੈਗਾ ਜਿੱਥੇ ਸਾਡੇ ਚਾਰ ਚੁਫੇਰੇ ਕਵਰ ਆ, ਉਹਨਾਂ ਨੂੰ ਕੁਛ ਦੇਰ ਲਈ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਕਰੋ। ਇਹਨਾਂ ਦੀ ਜੁਡੀਸ਼ੀਅਲ ਕਸਟਡੀ ਪਰਮਿਸ਼ਨ ਜੋ ਜਾਬਤੇ ਅਨੁਸਾਰ ਤੁਹਾਨੂੰ ਚਾਹੀਦਾ ਹੈ, ਜਿਹੜੀਆਂ ਐਨਡੀਪੀਐਸ ਐਕਟ ਦੇ ਵਿੱਚ ਮੈਂ ਪ੍ਰੋਵੀਜ਼ਨਸ ਦੇ ਨਾਮ ਦੱਸੇ, ਉਹਨਾਂ ਦੀ ਯੂਜ਼ ਕਰੋ ਤੇ ਉਹਨਾਂ ਨੂੰ ਲਿਆ ਕੇ ਐਨ ਇਕੱਠੇ ਨੂੰ ਡੀ ਐਡਿਕਟ ਕਰੋ। ਲੱਗੇ ਕਿ ਦੇਖੋ ਤੁਸੀਂ ਯੁੱਧ ਦੇ ਵਿੱਚ ਚੱਲ ਰਹੇ ਹੋ ਤੇ ਕੋਈ ਭਾਈ ਕਨ੍ਹਈਆ ਟਰਸਟ ਹੈਗਾ ਜਿਹੜਾ ਪਾਣੀ ਪਿਲਾ ਰਿਹਾ ਜ਼ਖਮੀਆਂ ਨੂੰ। ਇਹ ਸਾਰੇ ਜ਼ਖਮੀ ਨੇ ਜਿਹੜੇ ਨਸ਼ੇੜੀ ਨੇ, ਇਹ ਕੋਈ ਬਿਮਾਰੀ ਆ, ਇਹ ਮੈਂਟਲ ਹੈਲਥ ਇਸ਼ੂਸ ਨੇ।
ਹੂੰ
ਉਸ ਤੋਂ ਬਾਅਦ ਸਿਸਟਮ ਆਪਣੇ ਆਪ ਜਿਹੜਾ ਸ਼ਰਾਬ ਪੀਂਦਾ ਉਹਨੂੰ ਕਹੋ ਰੋਕ ਕੇ ਦਿਖਾ ਲੇ, ਜਿੰਨੀ ਦੇਰ ਉਹ ਆਪਣੇ ਆਪ ਨੂੰ ਕੱਟ ਆਫ ਨਹੀਂ ਕਰਦਾ। ਤੇ ਸਾਨੂੰ ਜੇ ਯੁੱਧ ਲੜ ਰਹੇ ਆ ਤੇ ਸਾਡੀ ਇੰਟਰਵੈਂਸ਼ਨ, ਮੁਦਾਖਲਤ ਦੀ ਜ਼ਰੂਰਤ ਆ, ਜਾਂ ਤਾਂ ਕਰਕੇ ਅਸੀਂ ਹੁਣ ਡਰੋਨਸ ਨੇ, ਪੰਜਾਬ ਗਵਰਨਮੈਂਟ ਕਿਵੇਂ ਡਰੋਨਸ ਰੋਕ ਲੂਗੀ?
ਹੂੰ
ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ।
ਹੂੰ
ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ ਦਾ ਡਿਕਲੇਅਰ ਕੀਤਾ ਹੈ ਗਵਰਨਮੈਂਟ ਆਫ ਇੰਡੀਆ।
ਹੂੰ
ਹੁਣ ਵੀ ਤੇ ਇਹਨਾਂ ਨੇ ਏਅਰ ਡਿਫੈਂਸ ਕਰਕੇ ਦੇਖੀ ਹੈ, ਬੜੀ ਸਕਸੈਸਫੁਲੀ ਕੀਤੀ ਹੈ।
ਮੈਂ ਉਹੀ ਗੱਲ ਕਹਿਣ ਲੱਗਾ ਸੀ ਵੀ ਡਰੋਨਸ ਹੁਣ ਕਿੱਦਾਂ ਆ ਰਹੇ ਆ, ਕਿਉਂਕਿ ਆਪਾਂ ਪਾਕਿਸਤਾਨ ਤੋਂ ਤਾਂ ਕੋਈ ਡਰੋਨ ਆ ਨਹੀਂ ਦਿੱਤਾ ਹੁੰਦਾ।
ਦੇਖੋ, ਡਰੋਨਸ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਸੀਗੇ, ਉਹ ਏਅਰ ਡਿਫੈਂਸ ਮੈਕੈਨਿਜ਼ਮ ਜਿਹੜਾ ਆ, ਉਹ ਜਿਹੜੇ ਆਰਮਡ ਡਰੋਨਸ ਸੀਗੇ, ਜਿਹੜੇ ਮਿਲਟਰੀ ਪਰਪਸ ਲਈ ਯੂਜ਼ ਹੁੰਦੇ ਨੇ, ਉਹਨਾਂ ਨੂੰ ਤੇ ਅਸੀਂ ਆਇਡੈਂਟੀਫਾਈ ਕੀਤਾ ਤੇ ਕਾਈਨੈਟਿਕ ਤੇ ਨਾਨ ਕਾਈਨੈਟਿਕ ਮੈਥਡਸ ਨਾਲ ਹੈਂਡਲ ਕੀਤਾ।
ਹੂੰ ਹੂੰ ਹੂੰ
ਹੁਣ ਸਾਡੇ ਕੋਲ ਅਜੇ ਵੀ ਫੋਰਸ ਡਿਪਲੋਇਡ ਹੈ, ਜੇ ਅਜੇ ਵੀ ਆ ਰਹੇ ਨੇ ਤੇ ਸਾਨੂੰ ਨਾਨ ਕਾਈਨੈਟਿਕ ਤਰੀਕੇ ਨਾਲ ਹੈਂਡਲ ਕੀਤਾ ਜਾਏ। ਹੁਣ ਤੇ ਯੂਕਰੇਨ ਵਾਰ ਦੇ ਵਿੱਚ ਅਗਲੇ ਨੇ ਉਹਨਾਂ ਦੇ ਚਾਲੀ ਪਾਵਰਫੁਲ ਪਲੇਨਸ ਉਡਾ ਦਿੱਤੇ ਇਹ ਸਮਾਲ ਕੁਆਂਟ ਸਾਈਜ਼ ਜਿਹੜੇ ਡਰੋਨਸ ਨੂੰ ਯੂਜ਼ ਕਰਕੇ। ਇਹ ਤੇ ਇਕੱਲੇ ਡਰੋਨਸ ਹੀ ਭੇਜੀ ਜਾਏ ਤੇ ਇੱਧਰ ਕਿਸੇ ਨੂੰ ਕਵਾਂ ਕਿ ਤੂੰ ਫੜ ਕੇ ਇਹਨੂੰ ਸਾਂਭ ਲਾ, ਤੇ ਮੈਨੂੰ ਇੱਕ ਮਹੀਨੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਡਰੋਨ ਆ ਗਏ, ਤੇ ਮੇਰੇ ਕਈਆਂ ਨੂੰ ਜਿਨ੍ਹਾਂ ਨੂੰ ਅਸੀਂ ਸਪਾਈ ਕਹਿ ਰਹੇ ਹਾਂ ਜਾਂ ਹੋਰ ਕਿਸੇ ਨੂੰ ਪੈਸੇ ਦੇ ਕੇ ਰੱਖ ਕੇ, ਤੇ ਸਾਡੇ ਜਿਹੜੇ ਵਾਇਲੇਸ਼ਨਸ ਹੋਈਆਂ ਨੇ, ਕੰਮ ਸਾਡੀਆਂ ਜਿਹੜੀਆਂ ਮਿਲਟਰੀ ਐਸੈਟਸ ਦੇ ਦੁਆਲੇ ਘਰ ਬਣ ਗਏ ਜਿੱਥੇ ਨਹੀਂ ਬਣਨੇ ਚਾਹੀਦੇ ਸੀ, ਉੱਥੇ ਰੱਖ ਲਓ ਤੇ ਸਾਡੀਆਂ ਮਿਲਟਰੀ ਐਸੈਟਸ ਨੂੰ ਜਦੋਂ ਮਰਜ਼ੀ ਡਿਸਟਰੋਏ ਕਰ ਲਓ।
ਹੂੰ ਹੂੰ
ਸੋ ਡਰੋਨ ਦੀ ਜਿਹੜੀ ਪ੍ਰੋਬਲਮ ਡਰੱਗਸ ਤੇ ਅਸਲੇ ਦੀ ਹੈ, ਉਹ ਗਵਰਨਮੈਂਟ ਆਫ ਇੰਡੀਆ ਨੂੰ, ਬੀਐਸਐਫ ਨੂੰ, ਆਈਬੀ ਨੂੰ, ਰਾਅ ਨੂੰ ਔਰ ਸਟੇਟ ਪੁਲਿਸ ਨੂੰ ਔਰ ਸੀਐਮ ਪੰਜਾਬ ਨੂੰ, ਕਿਉਂਕਿ ਉਹ ਹੋਮ ਮਿਨਿਸਟਰ ਨੇ, ਬਾਰ-ਬਾਰ ਇਸ ਕਰਕੇ ਕਹਿਣਾ ਪੈਂਦਾ, ਔਰ ਹੋਮ ਸੈਕਟਰੀ ਪੰਜਾਬ ਨੂੰ ਇਹਦਾ ਨੋਡਲ ਏਜੰਸੀ ਬਣਾਓ ਕਿ drones army, B S F, I B, raw the coordination ਨਾਲ, ਕਾਈਨੈਟਿਕ ਮੈਥਡ ਨਾਲ ਜਾਂ ਨਾਨ ਕਾਈਨੈਟਿਕ ਮੈਥਡ ਨਾਲ ਅਸੀਂ ਹੰਡਰਡ ਪਰਸੈਂਟ ਡਿਸਟਰੋਏ ਕਰਨੇ ਨੇ ਕਿ ਸਾਡਾ ਬਾਰਡਰ ਨਾ ਕ੍ਰਾਸ ਕਰ ਸਕਣ।
ਹੂੰ ਹੂੰ
ਸਿਮਿਲਰਲੀ ਕਮੇਟੀ ਲੈਵਲ ਤੇ, ਪਿੰਡ ਲੈਵਲ ਤੇ, ਮੁਹੱਲਾ ਲੈਵਲ ਤੇ, ਵਾਰਡ ਲੈਵਲ ਤੇ ਤੁਹਾਡਾ ਗਰਾਊਂਡ ਸਪਲਾਈ ਖਤਮ ਕਰੋ। ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ। ਰੀਹੈਬ ਡਸਨਟ ਮੀਨ ਕਿ ਉਹਨਾਂ ਨੂੰ ਨੌਕਰੀ ਦੇਣੀ ਹੈ।
ਹੂੰ
ਹੁਣ ਅਸੀਂ ਬਰਨਾਲੇ ਇੱਕ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਰੀਹੈਬਿਲਿਟੇਸ਼ਨ ਸੈਂਟਰ ਬਣਾਇਆ ਸੀ, ਛੇ ਏਕੜ ਇੱਕ ਡੇਰਾ ਤੋਂ, ਰਿਲੀਜੀਅਸ ਡੇਰਾ ਤੋਂ ਡੋਨੇਟ ਕਰ ਡੋਨੇਸ਼ਨ ਲੈ ਕੇ।
ਹੂੰ
ਲੇਕਿਨ ਮੁਸ਼ਕਿਲ ਇਹ ਹੈ ਕਿ ਇੱਕ ਵਾਰੀ ਬਣ ਗਿਆ, ਉਹ ਤੇ ਬਿਲਡਿੰਗ ਵੀ ਹੋ ਗਈ, ਸਾਰਾ ਕੁਝ, ਉਸ ਤੋਂ ਬਾਅਦ ਜਿਹੜਾ ਅਫਸਰ ਆਉਂਦਾ, ਉਹ ਅਗਲਾ ਅਫਸਰ ਆਉਂਦਾ, ਉਹਦਾ ਜ਼ੋਰ ਇਸ ਤੇ ਲੱਗ ਜਾਂਦਾ ਕਿ ਜਿਹੜਾ ਪਹਿਲੇ ਅਫਸਰ ਨੇ ਚੰਗਾ ਕੰਮ ਕੀਤਾ ਸੀ ਉਹਨੂੰ ਕਿਵੇਂ ਤੋੜਾਂ ਕਿ ਉਹਦੀ ਤਾਰੀਫ ਨਾ ਹੁੰਦੀ ਰਹੇ।
ਉਹਨੂੰ ਹੂੰ
ਸਾਡੀ ਜਿਹੜੀ ਇਹ ਚੇਨ ਬ੍ਰੇਕਿੰਗ ਕਰਦੀ ਹੈ ਚੰਗੇ ਕੰਮ ਦੀ ਸਾਡੀ ਐਡਮਿਨਿਸਟ੍ਰੇਸ਼ਨ, ਇਹਦੇ ਤੇ ਵੀ ਠੱਲ ਪੈਣੀ ਚਾਹੀਦੀ ਹੈ।
ਹੂੰ
ਸੋ ਕੰਸਰਟਡ ਐਫਰਟ ਦੀ ਜ਼ਰੂਰਤ ਹੈ ਜੇ ਨਸ਼ਿਆਂ ਵਿਰੁੱਧ ਯੁੱਧ ਨੂੰ ਕਾਮਯਾਬ ਕਰਨਾ ਹੈ। ਅਦਰਵਾਈਜ਼ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ, ਉਹ ਗੱਲ ਨਹੀਂ ਬਣਨੀ।
ਪਰਨਾਲਾ ਉੱਥੇ ਦਾ ਉੱਥੇ। ਹੂੰ
ਜੇ ਇਹ ਸੀਐਮ ਸਾਹਿਬ ਕੰਸੰਟਰੇਟ ਕਰਨਾ, ਚਲੋ ਹੁਣ ਇਹ ਇਲੈਕਸ਼ਨ 'ਚ ਬਿਜ਼ੀ ਹੋ ਗਏ ਲੁਧਿਆਣੇ ਵਾਲੇ, ਚਲੋ ਪੋਲੀਟੀਕਲੀ ਤੁਹਾਨੂੰ ਕਰਨਾ ਹੈ, ਲੇਕਿਨ ਸੀਐਮ ਨੇ ਤੇ ਕੀ ਕਰਨਾ ਹੈ? ਸੀਐਮ ਨੇ ਤੇ ਇੱਕ ਕਲੀਅਰ ਕੱਟ ਡਾਇਰੈਕਸ਼ਨਸ ਦੇਣੀਆਂ ਨੇ ਕਿ ਭਾਈ ਇਹ ਸਾਰਾ ਡਿਮਾਂਡ ਸਪਲਾਈ ਦੀ ਜਿਹੜੀ ਖੇਡ ਹੈ, ਇਹ ਰੀੜ੍ਹ ਦੀ ਹੱਡੀ ਇਹਨੂੰ ਬ੍ਰੇਕ ਕਰੋ ਤੇ ਪੈਰਲਲ ਰੀੜ੍ਹ ਦੀ ਹੱਡੀ ਟ੍ਰਾਂਚ ਸਿਸਟਮ ਦੀ ਕ੍ਰੀਏਟ ਹੋਏ ਜਿਹੜੀ ਬਾਈਪਾਸ ਕਰੇ ਔਰ ਸਪਲਾਈ ਖਤਮ ਕਰੇ। ਡਿਮਾਂਡ, ਮੈਂ ਵੀਹ ਕਿਲੋ, ਪੰਜਾਹ ਕਿਲੋ, ਸੌ ਕਿਲੋ, ਦੋ ਸੌ ਕਿਲੋ ਹੈਰੋਇਨ ਰੱਖ ਕੇ ਬੈਠਾ, ਮੇਰੀ ਵਿਕੂਗੀ ਨਹੀਂ ਤੇ ਮੈਂ ਕੀ ਕਰੂੰਗਾ?
ਮੈਂ ਕੀ ਕਰਾਂ?
ਪੈਂਤੀ ਹਜ਼ਾਰ ਰੁਪਏ ਕਿਲੋ ਇੱਕ ਕਿਲੋ ਹੈਰੋਇਨ ਕਾਬਲ ਤੋਂ ਚੱਲਦੀ ਹੈ ਤੇ ਮੇਰਾ ਬਾਰਡਰ ਕ੍ਰਾਸ ਕਰਕੇ ਉਹ ਵੀਹ ਲੱਖ ਦੀ ਬਣਦੀ ਹੈ, ਪੰਜਾਬ ਦਾ ਬਾਰਡਰ ਕ੍ਰਾਸ ਕਰਕੇ।
ਪੈਂਤੀ ਹਜ਼ਾਰ ਤੋਂ ਚੱਲਦੀ ਆ ਉੱਥੇ?
ਕਾਬਲ ਦੇ ਵਿੱਚੋਂ ਪੈਂਤੀ ਹਜ਼ਾਰ ਰੁਪਏ ਕਿਲੋ ਪਿਓਰ ਓਪੀਅਮ ਮਿਲਦੀ ਹੈ ਕਾਬਲ ਤੋਂ।
ਹੂੰ
ਠੀਕ ਹੈ, ਸਮਗਲਿੰਗ ਦੇ ਰੂਟ ਕ੍ਰਾਸ ਕਰਕੇ ਜਿਹੜੀ ਕੀਮਤ ਪੰਜਾਬ ਦੇ ਬਾਰਡਰ ਤੇ ਮਿਲਦੀ ਆ, ਉਹਨੂੰ ਵੀਹ ਤੋਂ ਪੱਚੀ ਦੇ ਲੱਖ ਦਰਮਿਆਨ ਮਿਲਦੀ ਆ। ਇਹੋ ਹੀ ਪੈਕਟ ਸਾਈਨ ਕੀਤਾ ਕਾਬਲ ਤੋਂ, ਜੇ ਮੈਨੂੰ ਤੁਸੀਂ ਨਿਊਯਾਰਕ 'ਚ ਡਿਲੀਵਰ ਕਰੋਗੇ ਤੇ ਸੱਤ ਕਰੋੜ ਦਾ ਬਣਦਾ। ਠੀਕ ਹੈ, ਅਸੀਂ ਜਿਹੜੀ ਆ ਪੁਲਿਸ ਵਾਲੇ ਇੱਕ ਵਾਰੀ ਬੰਦ ਵੀ ਕੀਤਾ ਸੀ, ਵੇਖੋ ਜੀ, ਮੈਂ ਪੰਜ ਕਿਲੋ ਹੈਰੋਇਨ ਰਿਕਵਰ ਕੀਤੀ ਆ, ਉਹ ਪੈਂਤੀ ਕਰੋੜ ਦੀ ਆ ਗਈ। This is not allowed. ਅਸੀਂ ਬੰਦ ਕੀਤਾ ਸੀ ਇੱਕ ਵਾਰੀ ਸਰਕਾਰ ਨੂੰ ਕਹਿ ਕੇ, ਜਦੋਂ ਅਸੀਂ ਪੁਲਿਸ 'ਚ ਐਸਐਸਪੀ ਦੇ ਲੈਵਲ ਤੇ ਸੀਗੇ, ਕਿ ਅਸੀਂ ਆਪ ਹੀ ਪ੍ਰਾਈਸ ਫਿਕਸਿੰਗ ਕਰ ਰਹੇ ਹਾਂ।
ਹੂੰ
ਪੁਲਿਸ ਨੇ ਜੋ ਕਹਿ ਦੇਣਾ ਹੈ, ਉਹ ਸਮਗਲਰ ਕਹਿੰਦਾ ਸੀ, ਦੇਖੋ ਜੀ, ਤੁਸੀਂ ਇੰਨਾ ਮੇਰੇ ਕੋਲ ਸਸਤੀ ਮੰਗ ਰਹੇ ਹੋ, ਸੱਤ ਕਰੋੜ ਤੇ ਉਹਦਾ ਮੁੱਲ ਪੁਲਿਸ ਨੇ ਪਾਇਆ।
ਹੂੰ
Why should police indulge in marketing or pricing of the drug?
ਹੂੰ
This is not allowed. This should also be stopped. D G ਸਾਹਿਬ ਨੂੰ ਵੀ ਚਾਹੀਦਾ, ਸੀਐਮ ਨੂੰ ਵੀ ਚਾਹੀਦਾ, ਹੋਮ ਸੈਕਟਰੀ ਨੂੰ ਵੀ ਚਾਹੀਦਾ ਕਿ ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ, ਚਾਹੇ ਉਹ ਐਸਟੀਐਫ ਹੈ, ਏਐਨਟੀਐਫ ਜਿਹਨੂੰ ਹੁਣ ਕਹਿੰਦੇ ਆ, ਜਾਂ ਪੁਲਿਸ, ਜਦੋਂ ਰਿਕਵਰੀ ਕਰਦੇ ਨੇ, they will only not mention ਕਿ ਇਹਦੀ ਕਾਸਟ ਕੀ ਹੈ।
ਕੋਸਟ।
ਠੀਕ ਹੈ, ਨਹੀਂ ਤੇ ਪੱਚੀ ਲੱਖ ਦੀ ਪੈਂਦੀ ਹੈ, ਸੱਤੂ ਪੰਜਾ ਪੈਂਤੀ, ਠੀਕ ਹੈ, ਉਹ ਸਾਢੇ ਤਿੰਨ ਕਰੋੜ ਦੀ ਬਣੀ, ਪੈਂਤੀ ਕਰੋੜ ਦੀ ਨਹੀਂ ਬਣੀ। Why we are creating ourself, building a price mechanism for the consumer?
ਜੇ ਗੱਲ ਹੂੰ ਹੂੰ ਗੱਲ ਇਹ ਵੀ ਹੈ, ਜੇ ਅ, ਕਿਤੇ ਪ੍ਰਸ਼ਾਸਨ ਜਿਹੜਾ ਮੈਂਸ਼ਨ ਨਹੀਂ ਕਰਦਾ, ਤਾਂ ਅੱਜ ਕੱਲ ਬੜੀ ਵਧੀਆ ਇੱਕ ਗੱਲ ਚੱਲਦੀ ਹੈ ਵੀ ਉਹਨੂੰ ਗੂਗਲ ਕਰ ਲਿੱਤਾ ਜਾਂਦਾ। ਹੁਣ ਗੂਗਲ ਦੇ ਰੇਟ ਤਾਂ ਤੁਸੀਂ ਕਿਹਾ ਵੀ ਅਮਰੀਕਾ ਦੇ ਵਿੱਚ ਤਾਂ।